ਕਹਿੰਦੇ ਰਾਜਾ ਹਰੀ ਚੰਦ ਜਦੋਂ ਹੋਇਆ ਤੇ ਪਿਆਰਿਓ ਬੜਾ ਸੋਹਣਾ ਉਹਦਾ ਰਾਜ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੈ, ਪਰ ਜੀਵਨ ਹੈ ਭੋਗੀ ਬਿਲਾਸੀ। ਤੇ ਪਿਆਰਿਓ ਉਹਦੇ ਘਰ ਉਹਦਾ ਰਿਸ਼ਤਾ ਹੋਇਆ ਤਾਰਾ ਲੋਚਨੀ ਰਾਣੀ ਦੇ ਨਾਲ। ਤੇ ਪਿਆਰੇ ਜਦੋਂ ਰਿਸ਼ਤਾ ਉਹਦਾ ਹੋਇਆ, ਪਰ ਜਿਹੜੀ ਉਹ ਬੱਚੀ ਹੈ, ਜਿਹੜੀ ਉਹ ਇਸਤਰੀ ਹੈ ਤਾਰਾ ਰਾਣੀ, ਪਿਆਰਿਓ ਉਹ ਬਚਪਨ ਤੋਂ ਲੈ ਕੇ ਤੁਸੀਂ ਦੇਖ ਲਓ ਆਮ ਵੀ ਨਾ ਜਿਹੜੀਆਂ ਬੀਬੀਆਂ ਹੁੰਦੀਆਂ ਨੇ ਗੁਰੂ ਘਰ ਜਾਣਾ ਜ਼ਿਆਦਾ ਬੱਚੀਆਂ, ਚਲੋ ਹੁਣ ਤਾਂ ਥੋੜ੍ਹਾ ਜਿਹਾ ਚੇਂਜ ਹੋ ਗਿਆ ਸਿਸਟਮ, ਪੜ੍ਹਾਈ ਨੇ ਸਾਰਾ ਕੁਝ ਬਦਲਤਾ, ਨਹੀਂ ਤਾਂ ਜ਼ਿਆਦਾਤਰ ਤੁਸੀਂ ਕਿਤੇ ਜਾਇਓ ਬੀਬੀਆਂ ਦਾ ਭਾਵ ਹੁੰਦਾ, ਬੀਬੀਆਂ ਹਮੇਸ਼ਾ ਹੀ ਕਾਮਨਾ ਕਰਦੀਆਂ ਨੇ, ਮੱਥੇ ਟੇਕਦੀਆਂ ਨੇ, ਸਾਡੇ ਬੱਚੇ ਕੋਈ ਪਿੰਡ ਦੇ ਵਿੱਚ ਦੀ ਜੋਤ ਦੀ ਲੰਘ ਜੇ, ਉਹਦੇ ਮੂਹਰੇ ਵੀ ਹੱਥ ਲੈ ਕੇ ਬਹਿ ਜਾਂਦੀਆਂ ਨੇ, ਦੱਸੋ ਮੇਰੇ ਬੱਚਿਆਂ ਦਾ ਕੀ ਹੋਊਗਾ, ਇੱਦਾਂ ਸੋਚਦੀਆਂ ਨੇ ਇਸਤਰੀਆਂ। ਜਾਤੀ ਦੇ ਅੰਦਰ ਬੜਾ ਵੱਡਾ ਭਾਵ ਹੁੰਦਾ। ਤੇ ਦੇਵਨੇਤ ਦੇ ਸਾਲ ਸਮਾਂ ਐਸਾ ਬਣਿਆ, ਉਹਦੇ ਘਰ ਉਹ ਬੀਬੀ ਤਾਰਾ ਰਾਣੀ ਤਾਰਾ ਲੋਚਨੀ ਨੇ ਪਿਆਰੋ ਬੜੀ ਸੁੰਦਰ, ਇੱਕ ਤਾਂ ਵੈਸੇ ਸਰੀਰ ਸੁੰਦਰ ਹੈ, ਇੱਕ ਪਿਆਰੋ ਭਗਤੀ ਦਾ ਰੰਗ ਚੜਿਆ ਹੋਇਆ, ਡਬਲ ਹੋ ਗਿਆ ਨਾ ਕੰਮ। ਇੱਕ ਤਾਂ ਵੈਸੇ ਉਹ ਬਹੁਤ ਸੁੰਦਰ ਹੈ, ਇੱਕ ਚਿਹਰੇ 'ਤੇ ਚੇਂਜ ਹੈ, ਬੜੀ ਸੁੰਦਰ ਹੈ। ਉਹ ਬਚਪਨ ਤੋਂ ਲੈ ਕੇ ਸਾਧੂਆਂ ਦੀ ਸੰਗਤ ਕਰਨ ਵਾਲੀ, ਬੈਠ ਕੇ ਭੋਜਨ ਕਰਨ ਵਾਲੀ, ਨਾਮ ਜਪਣ ਵਾਲੀ। ਅੱਜ ਹਰੀ ਚੰਦ ਰਾਜੇ ਦੇ ਨਾਲ ਇਹਦੀ ਸ਼ਾਦੀ ਹੋ ਗਈ। ਜਦੋਂ ਸ਼ਾਦੀ ਵਿਆਹ ਹੋ ਗਿਆ ਨਾ, ਹੁਣ ਉਹਨੂੰ ਕਿਹੜੀ ਚੀਜ਼ ਦੀ ਕਮੀ ਹੋ ਸਕਦੀ ਹੈ? ਜਿਹੜੀ ਸਾਡਾ ਜਿਹੋ ਜਿਹਾ ਮਨ ਹੁੰਦਾ ਨਾ, ਅਸੀਂ ਉਹੋ ਜਿਹਾ ਮਾਹੌਲ ਭਾਲਦੇ ਹਾਂ, ਹਮੇਸ਼ਾ ਭਾਲਦੇ ਹਾਂ। ਨਹੀਂ ਭਾਲਦੇ ਸ਼ਰਾਬ ਸ਼ਰਾਬੀਆਂ ਨੂੰ ਲੱਭਦਾ ਫਿਰਦਾ, ਭਗਤ ਭਗਤਾਂ ਨੂੰ ਲੱਭਦਾ ਫਿਰਦਾ, ਕਬਾਬੀ ਕਬਾਬੀਆਂ ਨੂੰ ਲੱਭਦਾ ਫਿਰਦਾ। ਤੇ ਹੁਣ ਪਿਆਰਿਓ ਦੁਨੀਆ ਤਾਂ ਆਲੇ ਦੁਆਲੇ ਪਿੰਡ ਤਾਂ ਬਥੇਰੇ ਵਸਦੇ ਨੇ, ਸਾਰੇ ਥੋੜ੍ਹੀ ਸੰਗਤ ਕਰਨ ਵਾਲੇ ਨੇ। ਅੱਧੀ ਰਾਤ ਤੱਕ ਬੈਠ ਕੇ ਸਤਸੰਗ ਕਰੋ। ਹੁਣ ਕਈ ਤਾਂ ਸ਼ਰਾਬ ਪੀ ਪਏ ਹੋਣਗੇ, ਕਈ ਵਿਸ਼ੇ ਭੋਗਦੇ ਹੋਣਗੇ, ਪਤਾ ਤਾਂ ਸਾਰਿਆਂ ਨੂੰ ਹੋਣਾ ਕਿ ਪੜੈਨ ਪ੍ਰੋਗਰਾਮ ਸ਼ੁਰੂ ਹੋ ਗਿਆ, ਪਰ ਨਹੀਂ ਸਾਰਿਆਂ ਦੇ ਹਿੱਸੇ 'ਚ ਨਹੀਂ ਹੁੰਦਾ। ਪਰ ਪਿਆਰਿਓ ਹੁਣ ਉਹ ਜਿਹੜੀ ਬੀਬੀ ਹੈ ਤਾਰਾ, ਤੇ ਪਿਆਰਿਓ ਉਹ ਦੇਖਦੀ ਹੈ ਵੀ ਇੱਥੇ ਘਰ ਦੇ ਵਿੱਚ ਕੋਈ ਭਗਤੀ ਦਾ ਮਾਹੌਲ ਹੈ ਜਾਂ ਨਹੀਂ, ਮੈਂ ਕੀ ਕਰੂੰ ਕਿਵੇਂ, ਪਰ ਸੋਹਣੀ ਬਹੁਤ ਹੈ, ਰਾਜੇ ਦਾ ਪ੍ਰੋਂ ਪ੍ਰੇਮ ਬਹੁਤ ਹੈ ਉਹਦੇ ਨਾਲ। ਉਹ ਉਦਾਸ ਰਹਿੰਦੀ ਹੈ, ਥੋੜ੍ਹੀ ਅਰਦਾਸ ਰਹਿੰਦੀ ਹੈ। ਤੇ ਰਾਜਾ ਉਹਨੂੰ ਸੋਹਣੇ ਸੋਹਣੇ ਕੱਪੜੇ, ਸੋਹਣੇ ਸੋਹਣੇ ਜੋੜੇ, ਕਿਉਂਕਿ ਬੀਬੀਆਂ ਕੱਪੜਿਆਂ ਦੇ ਨਾਲ, ਜੁੱਤੀਆਂ ਦੇ ਨਾਲ, ਇਹੋ ਜਿਹੀਆਂ ਚੀਜ਼ਾਂ 'ਤੇ ਖੁਸ਼ ਰਹਿੰਦੀਆਂ ਨੇ ਨਾ ਜ਼ਿਆਦਾ, ਆਪਾਂ ਦੇਖਦੇ ਹੀ ਹਾਂ, ਕਿਉਂਕਿ ਇਸਤਰੀਆਂ ਨੂੰ ਗਹਿਣਿਆਂ ਦਾ ਸ਼ੌਂਕ ਹੁੰਦਾ, ਕੱਪੜਿਆਂ ਦਾ ਸ਼ੌਂਕ ਹੁੰਦਾ, ਜੋੜੀਆਂ ਦਾ, ਇਹੀ ਸ਼ੌਂਕ ਹੁੰਦੇ ਨੇ ਇਸਤਰੀਆਂ ਦੇ ਜ਼ਿਆਦਾਤਰ। ਤੇ ਪਿਆਰਿਓ ਬਹੁਤ ਸੋਹਣੇ ਸੋਹਣੇ ਉਹਨੂੰ ਕੱਪੜੇ ਤੇ ਬਹੁਤ ਹੀਰਿਆਂ ਨਾਲ ਜੜੀਆਂ ਹੋਈਆਂ ਜੁੱਤੀਆਂ, ਕਿਉਂਕਿ ਰਾਜਾ ਕਿਹੜੀ ਉਹਨੂੰ ਕਿਸੇ ਚੀਜ਼ ਦੀ ਕਮੀ ਸੀ। ਪਿਆਰਿਓ ਸੋਹਣੇ ਵਧੀਆ ਵਧੀਆ ਗਹਿਣੇ ਗੱਟੇ ਸਭ ਕੁਝ ਲੈ ਕੇ ਦਿੰਦਾ, ਪਰ ਉਹ ਅਰਦਾਸ ਕਰਦੀ ਰਹਿੰਦੀ ਹੈ। ਤੇ ਪਿਆਰਿਓ ਸਮਾਂ ਲੰਘਦਾ ਗਿਆ, ਕਹਿ ਸਕਦੀ ਨਹੀਂ, ਕਿਉਂਕਿ ਜਿਹੜੇ ਅੱਗੇ ਰਾਜੇ ਹੁੰਦੇ ਸੀ ਨਾ, ਹੁਣ ਤਾਂ ਇਸਤਰੀਆਂ ਮੂਹਰੇ ਬੋਲਦੇ ਹੈ। ਆਪਣੇ ਪਤੀ ਦੇ ਪਹਿਲਾਂ ਪਤੀਵਰਤਾ ਇਸਤਰੀਆਂ ਹੁੰਦੀਆਂ ਸੀ, ਪਤੀ ਦੇ ਸਾਹਮਣੇ ਉੱਚਾ ਨਹੀਂ ਸੀ ਬੋਲਦੀਆਂ।
ਹੁਣ ਤਾਂ ਐ ਨਹੀਂ ਪਤਾ ਲੱਗਦਾ ਜਦੋਂ ਗੱਲ ਕਰਦੀਆਂ ਨੇ, ਆਪਦੇ ਭਾਈ ਨਾਲ ਗੱਲ ਕਰਦੀਆਂ ਨੇ ਕਿ ਪਤੀ ਨਾਲ ਨਾਂ ਲੈ ਕੇ ਬੁਲਾਉਂਦੀਆਂ ਨੇ। ਪਹਿਲੇ ਸਮੇਂ ਦੇ ਵਿੱਚ ਇਸਤਰੀ ਆਪਣੇ ਪਤੀ ਦਾ ਨਾਂ ਨਹੀਂ ਲੈ ਕੇ ਨਹੀਂ ਸੀ ਬੁਲਾਉਂਦੀ, ਬੜੇ ਸਤਿਕਾਰ ਨਾਲ ਬੋਲਦੀ ਸੀ, ਬੜੇ ਐ ਲਹਿਜੇ ਨਾਲ ਬੋਲਦੀ ਸੀ ਤੇ ਪਿਆਰਿਓ ਪਤਾ ਲੱਗ ਜਾਂਦਾ ਸੀ ਇਹ ਪਤਨੀ ਹੈ। ਹੁਣ ਤਾਂ ਨਾਂ ਲੈ ਕੇ ਲੈਂਦੀਆਂ ਨੇ। ਕਈ ਵਾਰ ਅਸੀਂ ਦੇਖਦੇ ਹਾਂ, ਮੈਂ ਕਈ ਵਾਰ ਰੋਕਦਾ ਹਾਂ, ਭਾਈ ਇਹ ਨਾਂ ਨਹੀਂ ਲੈਣਾ ਚਾਹੀਦਾ, ਪਤੀ ਤਾਂ ਉਹਦੀ ਇੱਜ਼ਤ ਦੇ ਨਾਲ ਸਤਿਕਾਰ ਦੇ ਦੇ ਕੇ ਉਹਨੂੰ ਬੋਲਣਾ ਚਾਹੀਦਾ ਹੈ। ਤੇ ਕਦੇ ਉੱਚਾ ਨਹੀਂ ਬੋਲਦੀ। ਆਪਣੇ ਮਨ ਦੀ ਗੱਲ ਨੂੰ ਕਿਸ ਤਰ੍ਹਾਂ ਦੱਸੇ, ਇਹ ਖਾਣ ਪੀਣ ਵਾਲਾ ਹੈ, ਇਹ ਸੰਗਤ ਕਰਨ ਵਾਲਾ ਨਹੀਂ। ਇਹਦੇ ਇਲਾਕੇ ਦੇ ਵਿੱਚ ਕਿਤੇ ਮੈਨੂੰ ਇਹ ਲੱਗ ਰਿਹਾ ਵਾ ਕੋਈ ਭਗਤੀ ਕਰਨ ਵਾਲਾ ਵੀ ਨਹੀਂ ਹੋਊਗਾ। ਸਮਾਂ ਲੰਘਦਾ ਗਿਆ। ਕਹਿ ਰਹੀ ਏ, ਇੱਕ ਵਾਰ ਦੋ ਵਾਰ ਮੂੰਹ ਦੇ ਵਿੱਚੋਂ ਨਿਕਲਿਆ ਵੀ ਮੈਂ ਜੀ ਕਰਦਾ ਸੰਗਤ ਕਰਾਂ, ਪਰ ਜਿਹੜਾ ਨਾਸਤਿਕ ਪ੍ਰਕਿਰਤੀ ਦਾ ਬੰਦਾ ਉਹ ਕਹਿੰਦਾ ਕਿਹੜੀ ਸੰਗਤ, ਛੱਡ ਇਹਨੂੰ। ਅੱਜ ਵੀ ਜੇ ਕੋਈ ਮਾਤਾ ਕਹੇ ਨਾ ਤਾਂ ਵੀ ਮੈਂ ਦੀਵਾਨ ਸੁਣਨ ਨਾਲ ਜਾਂਦਾ। ਉਹਨੂੰ ਘਰ ਵੀ ਜਾ ਕੇ ਪਤਾ ਹੈ ਬਾਬਿਆਂ ਦਾ ਪੈ ਜਾਓ, ਟਿਕ ਕੇ ਕਿਤੇ ਨਹੀਂ ਜਾਣਾ, ਇੱਦਾਂ ਬੋਲਦਾ। ਅੱਜ ਦੇ ਸਮੇਂ 'ਚ ਪਰ ਸਾਰੇ ਬਾਬੇ ਥੋੜ੍ਹੇ ਇੱਕੋ ਜਿਹੇ ਹੁੰਦੇ ਨੇ, ਪੰਜੇ ਤਾਂ ਉਂਗਲਾਂ ਵੀ ਇੱਕੋ ਇੱਕੋ ਜਿਹੀਆਂ ਥੋੜ੍ਹੀਆਂ ਹੁੰਦੀਆਂ, ਕਿਉਂਕਿ ਇੱਥੇ ਕਿਸੇ ਚੀਜ਼ ਦਾ ਬੀਜ ਨਾਸ ਨਹੀਂ ਹੈ। ਇੱਕ ਤਾਂ ਅਨਾਦਿ ਕਾਲ ਤੋਂ ਪਾਪੀ ਵੀ ਪੈਦਾ ਹੁੰਦੇ ਹੋਏ ਨੇ, ਸੰਤਾਂ ਦੇ ਭੇਖ ਰਾਖਸ਼ ਵੀ ਪੈਦਾ ਹੁੰਦੇ ਹੋਏ ਨੇ, ਇਹ ਤਾਂ ਅਨਾਦਿ ਕਾਲ ਤੋਂ ਚੱਲਿਆ ਆਉਂਦਾ। ਤੇ ਪਿਆਰਿਓ ਹੁਣ ਜੇ ਕਿਤੇ ਮਾੜੀ ਮੋਟੀ ਗੱਲ ਕਰਦੀ ਹੈ, ਉਹ ਕਹਿੰਦਾ ਨਹੀਂ, ਕਿਹੜੇ ਰੱਬ ਦੀਆਂ ਗੱਲਾਂ ਕਰਦੀਆਂ, ਕੋਈ ਰੱਬ ਰੂਪ ਨਹੀਂ ਹੁੰਦਾ, ਬਸ ਤੂੰ ਸ਼ਾਂਤ ਰਹਿ। ਤੇ ਪਿਆਰਿਓ ਹੁਣ ਮਨ ਬੜਾ ਤੜਫਦਾ, ਪਰ ਇੱਕ ਦਿਨ ਬਣਿਆ ਕਿ ਐਸਾ ਸਬੱਬ ਬਣਿਆ, ਐਸੀ ਖੇਡ ਬਣੀ ਕਿ ਖੇਡ ਬਣੀ। ਉਹਦੀਆਂ ਜਿਹੜੀਆਂ ਦਾਸੀਆਂ ਨੇ ਉਹ ਦੱਸਣ ਲੱਗੀਆਂ ਵੀ ਆਪਣੇ ਨਾ ਸ਼ਹਿਰ ਤੋਂ ਬਾਹਰ ਇੱਕ ਮਹਾਤਮਾ ਰਹਿੰਦੇ ਨੇ, ਉਹਨਾਂ ਉਹ ਰੋਜ਼ ਸਤਸੰਗ ਕਰਦੇ ਨੇ ਰਾਤ ਨੂੰ, ਤੇ ਦੁਨੀਆ ਸੁੰਨ ਹੋ ਜਾਂਦੀ ਹੈ। ਜਦੋਂ ਉਹ ਸਤਸੰਗ ਕਰਦੇ ਨੇ ਤਾਂ ਲੋਕ ਇਹ ਸਮਾਧੀਆਂ ਲਾ ਕੇ ਬੈਠਦੇ ਸੁਣਦੇ ਨੇ, ਬੜਾ ਆਨੰਦ ਆਉਂਦਾ। ਹੁਣ ਪਿਆਰਿਓ ਪਿਆਸੇ ਨੂੰ ਪਾਣੀ ਮਿਲ ਜਾਵੇ ਮਨ ਗਦਗਦ ਹੋ ਜਾਂਦਾ, ਤੇ ਪਿਆਸ ਲੱਗੀ ਹੋਵੇ ਤੇ ਪਿਆਰੋ ਜੀਵ ਪਾਣੀ ਨੂੰ ਲੱਭਦਾ, ਜੰਗਲਾਂ ਦੇ ਵਿੱਚ ਵੀ ਖੂਹ ਲੱਭਦਾ ਫਿਰਦਾ ਜੇ ਪਿਆਸ ਲੱਗੀ ਹੋਵੇ। ਜੇ ਪਿਆਸ ਨਾ ਲੱਗੀ ਹੋਵੇ ਭਾਵੇਂ ਐਡੇ ਐਡੇ ਬਰਤਨ ਭਰੇ ਹੋਣ, ਕੋਲੇ ਪਏ ਹੋਏ ਰਹਿੰਦੇ ਨੇ। ਹੁਣ ਇਹ ਸੋਚਦੀ ਹੈ ਅੱਛਾ ਨਗਰ ਦੇ ਵਿੱਚ ਮਹਾਤਮਾ ਨੇ, ਹਾਂ ਦਾਸੀਆਂ ਕਹਿੰਦੀਆਂ ਹਾਂ ਰਾਣੀ ਬਹੁਤ ਸੋਹਣਾ ਸਤਸੰਗ ਹੁੰਦਾ, ਬੜਾ ਆਨੰਦ ਆਉਂਦਾ। ਅੱਛਾ ਫਿਰ ਮੈਂ ਵੀ ਜਾਣਾ ਚਾਹੁੰਦੀ ਹਾਂ, ਰਾਣੀ ਨੇ ਕਿਹਾ, ਪਰ ਰਾਜੇ ਨੂੰ ਮੈਂ ਕਹਿ ਨਹੀਂ ਸਕਦੀ, ਰਾਜੇ ਮੂਹਰੇ ਬੋਲ ਨਹੀਂ ਸਕਦੀ, ਮੈਂ ਜਾਣਾ ਜ਼ਰੂਰ ਚਾਹੁੰਦੀ ਹਾਂ। ਕਿੰਨੇ ਵਜੇ ਤੋਂ ਕਰਦੇ ਨੇ? ਕਹਿੰਦੇ ਰਾਤ ਨੂੰ ਕਰਦੇ ਨੇ, ਤਾਰਿਆਂ ਦੀ ਸਾਮੀ ਭਿੰਨੀ ਰਹਿਣੜੇ ਚਮਕਣ, ਤਾਰੇ ਜਾਗੇ ਸੰਤ ਜਨਾ। ਮੇਰੇ ਰਾਮ ਪਿਆਰੇ ਰੱਬ ਦੇ ਪਿਆਰੇ ਸਾਰੀ ਰਾਤ ਬਚਨ ਕਰਦੇ ਨੇ, ਸਾਰੀ ਸਾਰੀ ਰਾਤ ਪਰਮਾਤਮਾ ਦੇ ਗੀਤ ਗਾਉਂਦੇ ਨੇ। ਲੋਕ ਜਾਣੇ ਜੈ ਗੀਤ ਹੈ ਜੋ ਤੋਂ ਬ੍ਰਹਮ ਵਿਚਾਰ, ਪਰਮਾਤਮਾ ਦੇ ਗੁਣ ਗਾਉਂਦੇ ਨੇ, ਬਾਣੀ ਗਾਉਂਦੇ ਨੇ। ਤੇ ਪਿਆਰਿਓ ਮਨ 'ਚ ਹੋਰ ਤਾਂਘ ਜਾਗੀ। ਹੁਣ ਇੱਕ ਦਿਨ ਮਨ 'ਚ ਕੀ ਆਇਆ ਵੀ ਰਾਜਾ ਸੌ ਜਾਂਦਾ ਹੈ ਤੇ ਰਾਤ ਨੂੰ ਰਾਣੀ ਚਲੀ ਜਾਇਆ ਕਰਨਾ। ਜਦੋਂ ਰਾਜਾ ਸੌ ਜਾਂਦਾ ਸੀ ਤੇ ਫਿਰ ਮੈਂ ਜਾਇਆ ਕਰਨਾ।
ਤੇ ਹੁਣ ਕੀ ਹੋਇਆ, ਦੇਖਦੀ ਰਹੀ। ਹੁਣ ਵੀ ਰਾਜਾ ਸੁੱਤਾ। ਜਦੋਂ ਰਾਜਾ ਸੌਂ ਗਿਆ ਨਾ, ਹੌਲੀ ਕੁ ਦਿਨੇ ਮਲਕ ਦਿਨੇ ਉੱਠੇ ਤੇ ਮਹਿਲ ਦੇ ਪਿਛਲੇ ਦਰਵਾਜ਼ੇ ਰਾਹੀਂ, ਖਿੜਕੀ ਦੇ ਰਾਹੀਂ ਹੌਲੀ ਕੇ ਦਿਨੇ ਉਤਰੀ। ਦਾਸੀ ਨੂੰ ਕਿਹਾ ਹੋਇਆ ਸੀ ਕਿ ਕਿਉਂਕਿ ਸਾਰੇ ਇੱਕ ਦੂਜੇ ਨਾਲ ਮੇਲ ਤਾਂ ਹੁੰਦਾ ਹੀ ਸੀ, ਇੱਕ ਦੋ ਆ ਗਈਆਂ, ਉਹਨਾਂ ਦੇ ਨਾਲ ਹੌਲੀ ਹੌਲੀ ਚੱਲ ਕੇ ਸਤਸੰਗ ਦੇ ਵਿੱਚ ਚਲੀ ਗਈ। ਤੇ ਉੱਥੇ ਕੀਰਤਨ ਹੁੰਦਾ, ਸਤਸੰਗ ਹੁੰਦਾ, ਪਰਮਾਤਮਾ ਦੇ ਭਜਨ ਗਾਏ ਜਾਣ। ਹੁਣ ਤਾਂ ਉਹ ਚੀਜ਼ਾਂ ਖਤਮ ਹੋ ਗਈਆਂ। ਪੁਰਾਣੇ ਸਮੇਂ ਦੇ ਵਿੱਚ ਤਾਂ ਸਾਰੀ ਸਾਰੀ ਰਾਤ ਕੀਰਤਨ ਸ਼ਬਦ ਚੌਂਕੀਆਂ ਲੱਗਦੀਆਂ, ਹੁਣ ਨਹੀਂ ਚੱਲਦਾ ਉਹ ਕੁਛ। ਹੁਣ ਤਾਂ ਸਪੀਕਰ ਉਹੀ ਬੰਦ ਕਰਾਏ ਜਾਂਦੇ ਨੇ। ਉਹ ਗੁਰੂ ਘਰ ਦੇ ਸਪੀਕਰ ਬੰਦ ਕਰ ਦਿਓ। ਕਹਿੰਦੇ ਕਿਉਂ? ਕਹਿੰਦੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ। ਨੈੱਟ ਬੰਦ ਕਰਨ ਨੂੰ ਨਹੀਂ ਕਿਸੇ ਨੇ ਕਿਹਾ, ਜਿੰਨੇ ਸਾਰੇ ਵਿਗਾੜ ਰਹੇ ਨੇ। ਜਿਹੜੇ ਰਾਤ ਦੇ ਦੋ ਦੋ ਵਜੇ ਤੱਕ ਚੱਲਦੇ ਨੇ, ਸਵੇਰੇ ਉੱਠਦਾ ਹੀ ਨਹੀਂ ਕੋਈ, ਉੱਧਰ ਨੂੰ ਕੋਈ ਨਹੀਂ ਧਿਆਨ ਦਿੰਦਾ। ਹੁਣ ਰਾਤ ਨੂੰ ਜਾ ਕੇ ਸਤਸੰਗ ਸੁਣਦੀ ਹੈ। ਇੱਕ ਦਿਨ ਗਈ, ਟਾਈਮ ਦੇ ਨਾਲ ਆ ਗਈ, ਰਾਜੇ ਦੇ ਉੱਠਣ ਤੋਂ ਪਹਿਲਾਂ ਪਹਿਲਾਂ। ਦੂਸਰੇ ਦਿਨ ਫਿਰ ਗਈ, ਆ ਗਈ। ਹੁਣ ਕਿਉਂਕਿ ਉਹਦਾ ਮਨ ਉੱਥੇ ਲੱਗਿਆ ਹੋਇਆ। ਤੇ ਇੱਕ ਦਿਨ ਕੀ ਹੋਇਆ, ਰਾਜੇ ਦੀ ਰਾਤ ਨੂੰ ਅੱਖ ਖੁੱਲ੍ਹ ਗਈ। ਰਾਜੇ ਨੇ ਦੇਖਿਆ ਰਾਣੀ ਕਿੱਥੇ ਹੈ। ਰਾਣੀ ਨੂੰ ਪ੍ਰੇਮ ਬਹੁਤ ਕਰਦਾ ਸੀ ਰਾਜਾ, ਸੁੰਦਰ ਸੀ ਨਾ ਪਿਆਰਿਓ। ਮੈਂ ਦੇਖਿਆ ਵੀ ਰਾਣੀ ਕਿੱਥੇ ਹੈ, ਰਾਣੀ ਦੇਖਦੀ ਨਹੀਂ ਪਈ। ਮਨ ਦੇ ਵਿੱਚ ਬੜੇ ਖਿਆਲ ਆਏ, ਆਉਂਦੇ ਵੀ ਨਾ ਬੰਦੇ ਦੇ ਆਪਣੀ ਇਸਤਰੀ ਨਾਲ ਨਾ ਪਈ ਹੋਵੇ, ਰਾਤ ਨੂੰ ਨਾ ਦੇਖੇ। ਮਨ ਦੇ ਵਿੱਚ ਆਲੇ ਦੁਆਲੇ ਦੇਖਿਆ, ਸਾਰੇ ਮਹਿਲ ਦੇਖਿਆ, ਸਾਰਿਆਂ ਨੇ ਸਾਰੇ ਘੁੰਮ ਕੇ ਦੇਖ ਲਿਆ, ਪਤਾ ਨਹੀਂ ਲੱਗਿਆ। ਤੇ ਸਾਰੀ ਰਾਤ ਫਿਰ ਉਡੀਕੀ ਗਿਆ ਵੀ ਕਿੱਥੇ ਗਈ ਹੈ, ਪਤਾ ਤਾਂ ਲੱਗਣਾ ਹੀ। ਚਲੋ ਜਦੋਂ ਆਇਆ ਫਿਰ ਦੇਖਦੀ ਆ, ਉਡੀਕੀ ਗਿਆ। ਇਹ ਜਾਣ ਕੇ ਪੈ ਗਿਆ ਕਿ ਰਾਣੀ ਆ ਗਈ। ਸਾਰਾ ਦਿਨ ਲੰਘ ਗਿਆ, ਸਾਰਾ ਦਿਨ ਰਾਣੀ ਨੇ ਸੋ ਕੇ ਲੰਘਾਤਾ। ਸ਼ਾਮ ਨੂੰ ਫਿਰ ਉਹੀ, ਹੁਣ ਰਾਜਾ ਸੁੱਤਾ ਨਹੀਂ। ਤੇ ਰਾਣੀ ਜਦੋਂ ਰਾਤ ਨੂੰ ਫਿਰ ਉੱਠ ਕੇ ਗਈ ਨਾ, ਤਾਂ ਰਾਜੇ ਨੇ ਸੋਚਿਆ ਮੈਂ ਮਗਰ ਜਾ ਕੇ ਦੇਖਾਂ ਉਹ ਜਾਂਦੀ ਕਿੱਥੇ ਹੈ, ਪਰ ਕਿਤੇ ਪੁਰਸ਼ ਕੋਲ ਤਾਂ ਨਹੀਂ ਜਾਂਦੀ, ਕਿੱਥੇ ਜਾਂਦੀ ਹੈ ਪਤਾ ਤਾਂ ਲੱਗੇ। ਰਾਜਾ ਮਗਰ ਮਗਰ ਗਿਆ, ਪੈਰ ਦਬਦਾ ਦਬਦਾ, ਤੇ ਰਾਣੀ ਦੇਖ ਕੇ ਇੱਕ ਮਹਾਤਮਾ ਦੇ ਆਸ਼ਰਮ ਦੇ ਵਿੱਚ, ਜਿੱਥੇ ਬਹੁਤ ਸਾਰੀਆਂ ਸੰਗਤਾਂ ਬੈਠੀਆਂ ਹੋਈਆਂ, ਜਿਨ੍ਹਾਂ ਦੀ ਪਰਮਾਤਮਾ ਦੇ ਨਾਲ ਲਗਨ ਲੱਗੀ ਹੋਈ ਹੈ, ਜਿਨ੍ਹਾਂ ਨੂੰ ਸਿਰਫ ਅਤੇ ਸਿਰਫ ਇਹ ਹੈ ਕਿ ਉਹ ਪਰਮਾਤਮਾ ਦੇ ਇੱਕ ਦਿਨ ਦਰਸ਼ਨ ਹੋ ਜਾਣ। ਇਹ ਸੰਗਤ ਦੇ ਵਿੱਚ ਆ ਕੇ ਇਹ ਵੀ ਬੈਠ ਗਈ ਤੇ ਜਾ ਕੇ ਜਿੱਥੇ ਹੋਰ ਕੀਰਤਨ ਕਰਦੇ ਸੀ ਇਹ ਵੀ ਕਰਦੀ। ਇਹ ਜਦੋਂ ਹੋਇਆ ਜਾ ਕੇ ਦੇਖਿਆ ਇੰਨਾ ਸ਼ਾਂਤ ਮਾਹੌਲ, ਇੰਨਾ ਆਨੰਦਮਨ ਤਾਂ ਜ਼ਰੂਰ ਵਧੀਆ ਵਧੀਆ ਲੱਗਦਾ, ਐਸੀ ਗੱਲ ਨਹੀਂ। ਜਦੋਂ ਸੋਹਣੀ ਸੁਰ ਦੇ ਵਿੱਚ ਕੀਰਤਨ ਹੁੰਦਾ ਹੋਵੇ, ਮਿੱਠੀ ਮਿੱਠੀ ਆਵਾਜ਼ ਹੋਵੇ ਤੇ ਸੋਹਣਾ ਤਾਂ ਲੱਗਿਆ। ਪਰ ਮਨ ਦੇ ਵਿੱਚ ਇੱਕ ਕ੍ਰੋਧ ਆਇਆ, ਰਾਣੀ ਮੈਨੂੰ ਬਿਨਾਂ ਦੱਸੇ, ਮੈਂ ਇੱਧਰਲੇ ਪਾਸੇ ਨੂੰ ਜਾਂਦਾ ਨਹੀਂ, ਇਹ ਕਿੱਧਰ ਨੂੰ ਤੁਰੀ ਜਾਂਦੀ ਹੈ। ਕ੍ਰੋਧ ਵੀ ਆਇਆ ਤੇ ਸੋਚਿਆ ਵੀ ਹੁਣ ਰਾਣੀ ਨੂੰ ਕਿਵੇਂ ਕਹੂੰਗਾ, ਕੋਈ ਬਹਾਨਾ। ਰਾਣੀ ਨੇ ਬੜਾ ਸੋਹਣਾ ਇੱਕ ਜੋੜਾ ਬਣਾ ਕੇ ਦਿੱਤਾ ਸੀ ਹੀਰਿਆਂ ਦਾ ਜੜਿਆ, ਬੜਾ ਸੋਹਣਾ। ਤੇ ਉਹਨੇ ਕੀ ਕਰਿਆ ਵੀ ਐਂ ਕਰਦਾ ਇੱਕ ਜੁੱਤੀ ਚੱਕ ਕੇ ਲੈ ਜਾਂਦਾ, ਇੱਕ ਪੈਰ ਦੀ ਜੁੱਤੀ ਪਿਆਰਿਓ, ਇੱਕ ਜੁੱਤੀ ਚੱਕ ਕੇ ਲੈ ਗਿਆ। ਤੇ ਜਦੋਂ ਸਤਸੰਗ ਦੀ ਉੱਧਰੋਂ ਸਮਾਪਤੀ ਹੋਈ, ਪੈਰ ਫਟਣ ਦਾ ਟਾਈਮ ਹੋਇਆ, ਤੇ ਜਦੋਂ ਆ ਕੇ ਲੱਗੀ ਜੁੱਤੀ ਪਾਉਣ, ਉੱਥੇ ਜੁੱਤੀ ਇੱਕ ਸੀ ਤੇ ਪੈਰ ਇੱਕ ਹੈ ਹੀ ਨਹੀਂ।
ਉਹ ਸੋਚਣ 'ਚ ਪੈ ਗਈ, ਰਾਜੇ ਨੇ ਇਹ ਜੋੜਾ ਜੋੜਾ ਸੀ, ਮੈਨੂੰ ਬੜੇ ਪਿਆਰ ਨਾਲ ਬਣਾ ਕੇ ਦਿੱਤਾ ਸੀ ਤੇ ਰਾਜੇ ਨੇ ਮੈਨੂੰ ਪੁੱਛ ਲਿਆ ਵੀ ਇੱਕ ਪੈਰ ਕਿੱਥੇ ਹੈ, ਮੈਂ ਕੀ ਜਵਾਬ ਦਊਂਗੀ ਜੀ? ਮੇਰਾ ਤਾਂ ਸਤਸੰਗ ਖਤਮ ਹੋ ਜੂ, ਉੱਥੇ ਪਤਾ ਵੀ ਨਾਸਤਕ ਹੈ। ਤੇ ਫਿਰ ਮਹਾਂਪੁਰਸ਼ਾਂ ਕੋਲ ਅੰਦਰ ਗਈ। ਮਹਾਂਪੁਰਖ ਕਹਿਣ ਲੱਗੇ, ਹਾਂ ਬੇਟਾ। ਮਹਾਰਾਜ ਜੀ, ਮੇਰਾ ਇੱਕ ਜੋੜੇ ਦਾ ਪੈਰ ਨਹੀਂ ਹੈ, ਇੱਕ ਜੋੜਾ ਹੈ ਨਹੀਂ, ਮੇਰਾ ਇੱਕ ਪੈਰ ਦੇਖ ਲਿਓ ਭਾਈ, ਇੱਧਰ ਉੱਧਰ ਹੋ ਸਕਦਾ। ਸਾਰੇ ਲੱਭਿਆ ਮਹਾਰਾਜ, ਨਹੀਂ ਹੈ। ਮੈਂ ਰਾਜੇ ਤੋਂ ਚੋਰੀ ਆਉਂਦੀ ਹਾਂ ਸਤਸੰਗ, ਕਿਤੇ ਇਹ ਨਾ ਹੋਵੇ ਸਵੇਰ ਨੂੰ ਰਾਜਾ ਜੋੜਾ ਪੁੱਛ ਲੈ ਕਿੱਥੇ ਗਿਆ। ਉੱਥੇ ਚੋਰੀ ਕੋਈ ਕਰ ਨਹੀਂ ਸਕਦਾ। ਮਹਿਲਾਂ 'ਚ ਵੀ ਰਾਜੇ ਨੇ ਮੈਨੂੰ ਇੱਥੇ ਆਉਣਾ ਬੰਦ ਕਰ ਦੇਣਾ, ਪਤਾ ਨਹੀਂ ਕੀ ਹੋ। ਮਹਾਰਾਜ ਕਿਰਪਾ ਕਰੋ। ਮਹਾਂਪੁਰਖ ਪਤਾ ਕੀ ਕਹਿੰਦੇ, ਭਾਈ ਪਰਮਾਤਮਾ ਅੱਗੇ ਸਾਰੀ ਸੰਗਤ ਨੂੰ ਇਕੱਠੀ ਕਰ ਲਿਆ। ਸੰਗਤ ਦੀ ਜਿਹੜੀ ਅਰਦਾਸ ਹੁੰਦੀ ਹੈ ਨਾ, ਇਹ ਬਹੁਤ ਵੱਡੀ ਚੀਜ਼ ਹੈ। ਸੰਗਤ ਅਰਦਾਸ ਕਰੇ, ਰੱਬ ਦੇ ਨਾਮ ਜਪਣ ਵਾਲੀ, ਬੰਦਗੀ ਕਰਨ ਵਾਲੇ ਅਰਦਾਸ ਕਰਦਾ ਤੇ ਪਿਆਰਿਓ ਫਿਰ ਪਰਮਾਤਮਾ ਨੂੰ ਸੁਣਨੀ ਪੈਂਦੀ ਹੈ। ਤੇ ਕਹਿ ਕਹਿਣ ਲੱਗੇ ਮਹਾਂਪੁਰਖ, ਭਾਈ ਸਾਰੇ ਅਰਦਾਸ ਕਰੋ, ਬੇਟਾ ਤੂੰ ਵੀ ਅਰਦਾਸ ਕਰ। ਤੇ ਪਿਆਰਿਓ ਹੁਣ ਕਿਹੜੀ, ਕਿਉਂਕਿ ਅਰਦਾਸ ਹੈ ਇਹ ਤੇ ਤਰੱਕੀਆਂ ਵਾਸਤੇ ਨਹੀਂ। ਕਥਾ ਕੋਈ ਕਹੇ ਕਿ ਇਹ ਹੋ ਜੂ, ਪੁਰਾਤਨ ਇਤਿਹਾਸ ਪੜ੍ਹ ਕੇ ਦੇਖ ਲਓ, ਜੇ ਕੋਈ ਨਾ ਭਗਤਾਂ ਨੂੰ, ਰੱਬ ਦੇ ਪਿਆਰਿਆਂ ਨੂੰ ਦੁੱਖ ਦਿੰਦਾ ਸੀ, ਉੱਥੇ ਰੱਬ ਖੜਕਦਾ ਰਿਹਾ। ਜਿੰਨੇ ਭਗਤਾਂ ਦੀ ਸੰਤਾਂ ਦੀ ਬਾਣੀ ਨਹੀਂ ਹੈ, ਉਹਨਾਂ ਦਾ ਇਤਿਹਾਸ ਪੜ੍ਹ ਲਓ। ਜਦੋਂ ਉਹਨਾਂ ਨੇ ਦੁੱਖ ਆਇਆ, ਜਦੋਂ ਉਹਨਾਂ ਦੇ ਤਕਲੀਫ ਆਈ, ਅੱਜ ਤਾਂ ਆਪਾਂ ਡੰਡਾ ਚੱਕ ਕੇ ਭੱਜ ਲੈਂਦੇ ਹਾਂ, ਕਿਉਂਕਿ ਰੱਬ ਨੇ ਤੇ ਜਾਂ ਭਰੋਸਾ ਹੈ ਹੀ ਨਹੀਂ। ਰੱਬ ਆ ਕੇ ਖੜਨਾ ਸੀ ਤੇ ਖਿੱਚ ਕੇ ਲਿਆਇਆ। ਜਦੋਂ ਤੱਕ ਸੰਸਾਰ ਨੂੰ ਦੇਖਿਆ ਕਿਸੇ ਨੇ ਬਾਂਹ ਨਹੀਂ ਫੜੀ। ਤੇ ਜਦੋਂ ਅਰਦਾਸ ਕਰੀ ਕ੍ਰਿਸ਼ਨ ਭਗਵਾਨ ਨੂੰ, ਬੰਸਰੀ ਵਾਲੇ ਨੂੰ, ਹੇ ਦਵਾਰਕਾਧੀਸ਼, ਹੁਣ ਤੇਰੇ ਤੇ ਮੇਰੇ ਕੋਈ ਲਾਜ ਰੱਖਣ ਵਾਲਾ ਨਹੀਂ ਹੈ, ਤੇਰੇ ਤੋਂ ਬਿਨਾਂ ਮੇਰੀ ਕੋਈ ਰੱਖਿਆ ਕਰਨ ਵਾਲਾ ਨਹੀਂ ਹੈ। ਅਸੀਂ ਪਰਮਾਤਮਾ ਦੇ ਭਰੋਸੇ ਤਾਂ ਹੁੰਦੇ ਹੀ ਨਹੀਂ। ਰੌਲਾ ਤਾਂ ਇਸ ਗੱਲ ਦਾ ਕਿਉਂਕਿ ਸਾਡੇ ਅੰਦਰੋਂ ਵਿਸ਼ਵਾਸ ਹੈ ਹੀ ਨਹੀਂ, ਸਾਡੀ ਸ਼ਰਧਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਇਹ ਗੱਲ ਦਾ, ਕਿਉਂਕਿ ਜੇ ਅਸੀਂ ਸੁਣਾਂਗੇ ਤਾਂ ਸਾਡੀ ਸ਼ਰਧਾ ਬਣੂਗੀ। ਇਸੇ ਤਰ੍ਹਾਂ ਹੁਣ ਸਾਰੀ ਸੰਗਤ ਖੜ੍ਹੀ ਹੈ, ਮਹਾਂਪੁਰਖਾਂ ਨੇ ਵੀ ਹੱਥ ਜੋੜੇ, ਤਾਰਾਂ ਨੇ ਵੀ ਹੱਥ ਜੋੜੇ, ਜੋੜ ਕੇ ਬੇਨਤੀਆਂ ਕਰਦੀਆਂ ਹੈ। ਪਤਾ ਕੀ ਕਹਿੰਦੀ ਹੈ? ਮੇਰਾ ਕੁਝ ਨਹੀਂ ਗਰੀਬੜੀ ਦਾ ਜਾਣਾ, ਲਾਜ ਲੂ ਤੇਰੇ ਨਾਲ, ਕੁਝ ਜਾਣਾ ਨਾ ਮੇਰਾ ਮੇਰੀ ਰਾਣੀ ਦਾ ਜਾਣਾ, ਯਾਦ ਰੱਬ ਤੇਰਾ, ਤੂੰ ਮੇਰਾ ਕੁਝ ਵੀ ਗਰੀਬੜੀ ਦਾ ਜਾਣਾ ਨਹੀਂ, ਲਾਜਾ ਜਾਣਾ ਬਸ ਤੇਰਾ। ਤੇਰੇ ਨਾਮ ਜੀ ਨਾਲ ਲੱਗੂ ਮੇਰਾ ਨਾਮ, ਤੂੰ ਸਾਹਿਬਾਂ ਨਾਲ ਲਹੂ ਤੇਰੇ ਨਾਮ ਜੇ, ਮੇਰੇ ਨਾਲ ਜੀ ਤੇਰਾ ਨਾਮ ਜੀ। ਬੇਨਤੀਆਂ ਕਰਦੀ ਹੈ ਪਿਆਰਿਓ, ਹੁਣ ਪਰਮਾਤਮਾ ਤਾਂ ਲੱਖ ਸਾਲ ਸਿਦਕ ਹੈ, ਮੈਂ ਕਰੂੰ ਆਪਣੇ ਭਗਤੋ ਕਾਜ। ਕਹਿੰਦੇ ਆਪਣੇ ਭਗਤਾਂ ਵਾਸਤੇ ਸਭ ਕੁਝ ਕਰਦਾ। ਨਾਮਦੇਵ ਦੀ ਸਪਰੀ ਬਣਾਈ ਸੀ ਨਾ ਭਗਵਾਨ ਨੇ, ਭਗਵਾਨ ਨੇ ਸਪਰੀ ਬਣਾਈ ਸੀ। ਧੰਨੇ ਦੀਆਂ ਗਊਆਂ ਵੀ ਚਾਰਦਾ ਰਿਹਾ। ਧੰਨੇ ਨੇ ਜਿਹੜਾ ਅਨਾਜ ਬੀਜਣਾ ਸੀ, ਸਾਧੂਆਂ ਨੂੰ ਭੋਜਨ ਛਕਾ ਤਾ, ਕਹਿੰਦੇ ਦਿਖਾਵੇ ਮਾਤਰਾ ਸਟਾ ਦਿੱਤਾ। ਕਕਰੇ ਕਹਿੰਦੇ ਕਕਰੇ ਖਰੇ ਹੋ ਗਏ ਜਾਏ। ਪਿਆਰਿਓ, ਰੱਬ ਆਪਣੇ ਭਗਤਾਂ ਵਾਸਤੇ ਬਹੁਤ ਕੁਝ ਕਰਦਾ। ਕਹਿੰਦੇ ਜਦੋਂ ਅਰਦਾਸ ਕਰੀ ਜੀ, ਦੇਖਿਆ ਇੱਕ ਜੋੜਾ ਤਾਂ ਰਾਜਾ ਲੈ ਗਿਆ ਸੀ।
ਇੱਕ ਪਿਆ ਸੀ ਤੇ ਦੋ ਪਏ ਨੇ ਉੱਥੇ। ਕਿਸੇ ਨੇ ਕਿਹਾ ਜੋੜੇ ਦੋ ਪਏ ਨੇ, ਪੈਰ ਦੋਨੇ ਨੇ, ਜੋੜੇ ਦੇ ਦੋਨੋਂ ਹੋ ਗਏ ਨੇ ਪੈਰ। ਪਰਮਾਤਮਾ ਦਾ ਸ਼ੁਕਰ ਕਰਿਆ, ਪਰਮਾਤਮਾ ਤੈਂ ਬੜੀ ਕਿਰਪਾ ਕਰੀ, ਇਹ ਜੋੜਾ ਲੱਭਤਾ ਤੈਨੂੰ, ਇਹ ਜੋੜਾ ਦੇਤਾ ਮੈਨੂੰ ਲਿਆ ਕੇ, ਬੜੀ ਕਿਰਪਾ ਕਰੀ। ਹੌਲੀ ਹੌਲੀ ਪੈਰ ਦਬਦੀ ਦਬਦੀ ਘਰ ਪਹੁੰਚੀ। ਜਦੋਂ ਮਹਿਲਾਂ ਦੇ ਵਿੱਚ ਪਹੁੰਚੀ ਤੇ ਸਵੇਰ ਹੋਈ, ਰਾਜਾ ਫਿਰ ਉਵੇਂ ਪਿਆ ਸੀ। ਤੇ ਜਾ ਕੇ ਹੁਣ ਵੀ ਮੈਂ ਪੁੱਛੂੰਗਾ ਵੀ ਜੋੜਾ ਲਿਆ ਕਿੱਥੇ ਆ ਤੇਰਾ, ਫਿਰ ਪੁੱਛੂੰਗਾ ਵੀ ਬਿਨਾਂ ਪੁੱਛੇ ਕਿਵੇਂ ਗਈ। ਤੇ ਜਦੋਂ ਪਹੁੰਚ ਗਈ ਸਵੇਰੇ ਉੱਠੇ ਜੋੜਾ, ਕਿਉਂਕਿ ਕਮਰੇ 'ਚ ਨਹੀਂ, ਬਾਹਰ ਸਪੈਸ਼ਲ ਜਗ੍ਹਾ ਬਣਾਈ ਹੁੰਦੀ ਸੀ ਜੋੜੇ ਰੱਖਣ ਤੇ। ਪਿਆਰੇ ਰਾਜੇ ਨੇ ਆਪਣਾ ਜੋੜਾ ਅੰਦਰ ਰੱਖਤਾ ਸੀ। ਤੇ ਪਿਆਰੇ ਜਦੋਂ ਸਵੇਰ ਹੋਈ ਨਾ, ਬੜਾ ਪਿਆਰ ਕਰਦਾ ਸੀ, ਬੜੇ ਦੁਲਾਰ ਦੀਆਂ ਗੱਲਾਂ ਕਰਦਾ ਕਰਦਾ, ਰਾਣੀ ਜਿਹੜਾ ਤੈਨੂੰ ਜੋੜਾ ਬਣਾ ਕੇ ਦਿੱਤਾ ਸੀ ਬਹੁਤ ਅਮੁੱਲਾ, ਬੜਾ ਮਹਿੰਗਾ, ਜਿਹਨੂੰ ਇੱਕ ਸਾਲ ਲੱਗ ਗਿਆ ਸੀ ਬਣਾਉਣ ਨੂੰ, ਕਿਉਂਕਿ ਹੱਥਾਂ ਦੇ ਨਾਲ ਕਢਾਈ ਐਸਾ ਕਰਾਈ ਸੀ, ਬੜਾ ਸੋਹਣਾ ਸੀ। ਤੂੰ ਐਂ ਕਰ, ਉਹ ਜੋੜਾ ਲਿਆ ਕੇ ਚੱਕ ਕੇ ਉਸ ਜੋੜੀ ਪੂਰੀ ਲਿਆ ਤੇ ਆਪਾਂ ਨਾ ਕਾਰੀਗਰ ਨੂੰ ਦੇਖ ਕੇ ਉਹਦੇ ਨਾਲ ਦੀ ਇੱਕ ਹੋਰ ਬਣਾਵਾਂਗੇ। ਇੱਕ ਤੇ ਉਹਨਾਂ ਦੀ ਵਿਚਾਰੀ ਨੂੰ ਇੱਕ ਦਿਮਾਗ 'ਚ ਨਹੀਂ ਸੀ ਵੀ ਰਾਜਾ ਲੈ ਕੇ ਆ ਗਿਆ ਚੱਕ ਕੇ। ਹੋਈ ਤਾਂ ਉਸੇ ਤਰ੍ਹਾਂ, ਉਹ ਤਾਂ ਪਤਾ ਸੀ ਮੇਰੀਆਂ ਤਾਂ ਦੋਨੋਂ ਆ। ਹੁਣ ਉਹਨੂੰ ਆਪਣਾ ਜੋੜਾ ਲਿਆਂਦੀ ਨੂੰ ਰਾਜਨ, ਹੁਣ ਰਾਜੇ ਨੇ ਜਦੋਂ ਦੇਖਿਆ ਵੀ ਇੱਕ ਜੋੜਾ ਤਾਂ ਮੈਂ ਚੱਕ ਲਿਆ ਸੀ, ਇੱਕ ਪੈਰ ਤਾਂ ਦੂਜਾ ਕਿੱਥੋਂ ਆ ਗਿਆ, ਇਹਨੂੰ ਤਾਂ ਬਣਾਉਣ ਨੂੰ ਵੀ ਸਾਲ ਲੱਗ ਗਿਆ ਸੀ, ਇੰਨਾ ਕੀਮਤੀ ਬੇਸ਼ੁਮਾਰ ਇੰਨਾ ਵਧੀਆ ਕਢਾਈ ਕਰੇ। ਰਾਣੇ ਨੂੰ ਕਹਿਣ ਲੱਗਿਆ, ਐਂ ਦੱਸ ਵੀ ਇਹ ਜੋੜਾ ਇੱਕ ਪੈਰ ਅੰਦਰ ਗਿਆ, ਇੱਕ ਪੈਰ ਚੱਕ ਕੇ ਕਹਿੰਦਾ, ਇੱਕ ਪੈਰ ਤਾਂ ਮੈਂ ਚੱਕ ਲਿਆ ਸੀ, ਦੂਜਾ ਕਿੱਥੋਂ ਆ ਗਿਆ, ਦੱਸ ਕਿਹਨੇ ਬਣਾ ਕੇ ਦਿੱਤਾ? ਰਾਣੀ ਸਮਝ ਗਈ। ਰਾਜੇ ਨੇ ਦੱਸਿਆ, ਮੈਂ ਤੇਰੇ ਮਗਰ ਗਿਆ ਸੀ, ਤੂੰ ਉੱਥੇ ਬੈਠੀ ਸੀ, ਆਹ ਦੂਜਾ ਪੈਰ ਦੱਸ ਕਿੱਥੋਂ ਲੈ ਕੇ ਆਈ ਆ? ਰਾਣੀ ਕਹਿਣ ਲੱਗੀ, ਰਾਜਨ ਮੈਂ ਚੋਰੀ ਜਾਂਦੀ ਸੀ, ਤੁਹਾਨੂੰ ਕਹਿ ਨਹੀਂ ਸਕਦੀ ਸੀ, ਡਰਦੀ ਰਹੀ, ਕਿਉਂਕਿ ਤੁਹਾਡੀ ਬਿਰਤੀ ਕੁਝ ਹੋਰ ਤਰ੍ਹਾਂ ਦੀ ਸੀ, ਮੇਰੀ ਬਿਰਤੀ ਕੁਝ ਹੋਰ ਤਰ੍ਹਾਂ ਦੀ ਸੀ, ਪਰ ਮੈਂ ਫਿਰ ਵੀ ਪਤੀਵਰਤਾ ਇਸਤਰੀ ਧਰਮ ਦੇ ਰਸਤੇ ਗਈ, ਕਿਸੇ ਮਾੜੇ ਪਾਸੇ ਨਹੀਂ ਗਈ। ਪਰ ਰਾਜਨ ਮੈਂ ਡਰਦੀ ਨੇ ਤੈਨੂੰ ਕਿਹਾ ਨਹੀਂ। ਜਦੋਂ ਇੱਕ ਜੋੜਾ ਉੱਥੋਂ ਗਾਇਬ ਹੋ ਗਿਆ, ਮੈਂ ਮਹਾਂਪੁਰਖਾਂ ਨੂੰ ਬੇਨਤੀ ਕਰੀ, ਮਹਾਰਾਜ ਰਾਜੇ ਨੇ ਬੜੇ ਪਿਆਰ ਨਾਲ ਮੈਨੂੰ ਇਹ ਜੋੜਾ ਬਣਾ ਕੇ ਦਿੱਤਾ, ਜੇ ਉਹਨੇ ਮੈਨੂੰ ਪੁੱਛ ਲਿਆ ਵੀ ਮੈਂ ਕੀ ਜਵਾਬ ਦਊਂ? ਤੇ ਰਾਜਾ ਕਹਿਣ ਲੱਗਾ, ਦੱਸ ਤਾਂ ਸਹੀ ਮੈਨੂੰ ਚੰਗੀ ਤਰ੍ਹਾਂ, ਇਹ ਜਿਹੜਾ ਤੇਰੇ ਜੋੜਾ ਹੈ ਇਹ ਕਿਹੜੇ ਕਾਰੀਗਰ ਤੋਂ ਬਣਵਾਇਆ, ਕਿਹਨੇ ਬਣਵਾਇਆ? ਤੇ ਮਹਾਂਪੁਰਖ ਇੱਕ ਧਾਰਨਾ ਪੜ੍ਹਦੇ ਹੁੰਦੇ ਹੁੰਦੇ ਕਿ ਤੇਰਾ ਜੋੜੀਆਂ ਬਣਾਉਣ ਵਾਲਾ ਜਿਹਨੇ ਤੇਰੀ ਜੋੜੀ ਬਣਾਈ ਹੈ, ਦੂਸਰਾ ਪੈਰ ਬਣਾਇਆ ਹੈ, ਕਿੱਥੇ ਰਹਿੰਦਾ? ਪੈਰੀ ਕੋਈ ਰਾਵਣ ਵਾਲਾ ਕਿਸੇ ਰਾਣੀ ਹੈ, ਕਿਸੇ ਨਾ ਕਿਸੇ ਨੇ। ਹੁਣ ਰਾਜਾ ਕਹਿੰਦਾ, ਇਹ ਦੱਸ ਇਹ ਜੋੜਾ ਕਿਵੇਂ ਬਣਿਆ? ਪਹਿਲਾਂ ਤਾਂ ਸਾਲ ਲੱਗ ਗਿਆ ਸੀ, ਉਹ ਕਾਰੀਗਰ ਕਿੱਥੇ ਹੈ? ਫਿਰ ਦੱਸਦੀ ਹੈ, ਕਹਿੰਦੀ ਇਹ ਜੋੜਾ ਨਾ ਜਦੋਂ ਮੈਨੂੰ ਇੱਕ ਦੇਖਿਆ, ਮੈਂ ਮਹਾਂਪੁਰਖਾਂ ਕੋਲ ਭੱਜੀ ਭੱਜੀ ਗਈ, ਮੇਰੇ ਪਤੀ ਨੇ ਮੇਰੇ ਰਾਜਨ ਨੇ ਬੜੇ ਪਿਆਰ ਨਾਲ ਬਣਾ ਕੇ ਦਿੱਤਾ, ਹੁਣ ਇੱਕ ਪੈਰ ਹੈ ਨਹੀਂ, ਜਦੋਂ ਰਾਜਾ ਦੇਖੇ ਮੈਨੂੰ ਕੀ ਕਹੂਗਾ? ਤੇ ਮਹਾਂਪੁਰਖਾਂ ਨੇ ਕਿਹਾ, ਬੇਟਾ ਤੂੰ ਪਤੀਵਰਤਾ ਇਸਤਰੀ ਨੂੰ ਪਤੀਵਰਤਾ ਇਸਤਰੀ ਹੈ, ਤੇ ਆਹ ਜਿਹੜੀ ਸੰਗਤ ਹੈ ਇਹ ਵੀ ਪਤੀਵਰਤਾ ਸੰਗਤ ਹੈ। ਇਹ ਸਾਰੇ ਦੇ ਸਾਰੇ ਨਾਲ ਮੈਂ ਅਰਦਾਸ ਕਰਦਾ ਹਾਂ, ਆਪਾਂ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਤੇ ਪਰਮਾਤਮਾ ਹੀ ਸਾਰੇ ਕਾਰਜ ਸਵਾਰਦਾ।
ਪਰਮਾਤਮਾ ਸਪਤੀਵਰਤਾ ਵੀ ਤਾਂ ਹੋਣਾ ਜ਼ਰੂਰੀ ਹੈ ਨਾ, ਭਗਤ ਹੋਣਾ ਵੀ ਜ਼ਰੂਰੀ ਹੈ, ਸੇਵਕ ਹੋਣਾ ਵੀ ਜ਼ਰੂਰੀ ਹੈ। ਕਿਤੇ ਇਹ ਨਾ ਹੋਵੇ ਅੰਦਰੋਂ ਕੁਛ ਹੋਰ ਹੋਵੇ ਤੇ ਬਾਹਰੋਂ ਕੁਛ ਹੋਰ ਹੋਈਏ, ਫੇਰ ਨਹੀਂ ਸੁਣਦਾ ਰੱਬ। ਅੰਦਰੋਂ ਝੂਠੇ ਪੈਜ, ਬਾਹਰ ਦੁਨੀਆ ਅੰਦਰ ਫੈਲ, ਅੱਠ ਅੱਠ ਤੀਰਥ ਜੇ ਨਾ ਜਾਵੇ ਉਤਰੇ ਨਹੀਂ, ਪਰ ਸਾਫ਼ ਹੋਣਾ ਪੈਂਦਾ ਨਾ ਕਿ ਪਿਆਰਿਓ। ਰਾਣੀ ਕਹਿਣ ਲੱਗੀ, ਜਦੋਂ ਮਹਾਂਪੁਰਖਾਂ ਨੇ ਕਿਹਾ, ਅਸੀਂ ਅਰਦਾਸ ਕਰੀ ਤੇ ਨਾਲ ਦੀ ਨਾਲ ਜੋੜਾ ਜੁੜ ਗਿਆ, ਤੇ ਮੈਨੂੰ ਨਹੀਂ ਸੀ ਪਤਾ ਵੀ ਤੁਸੀਂ ਲੈ ਆਇਓ। ਰਾਜਾ ਕਹਿਣ ਲੱਗਿਆ, ਅੱਛਾ, ਇਹ ਤਾਂ ਪਰਮਾਤਮਾ ਦੀ ਖੇਡ ਵੱਖਰੀ ਹੈ, ਮੈਨੂੰ ਵੀ ਉਹ ਸੰਗਤ ਦੇ ਵਿੱਚ ਲੈ ਕੇ ਜਾ। ਤੇ ਫਿਰ ਰਾਣੀ ਜਦੋਂ ਰਾਜੇ ਨੂੰ ਲੈ ਕੇ ਗਈ, ਕਿਉਂਕਿ ਚਮਤਕਾਰ ਹੋ ਗਿਆ ਨਾ, ਫਿਰ ਰਾਜੇ ਨੇ ਜਾ ਕੇ ਜਦੋਂ ਮਹਾਂਪੁਰਖਾਂ ਦੀ ਸੰਗਤ ਕਰੀ, ਜਿੱਥੇ ਨਾਸਤਿਕ ਪ੍ਰਕਿਰਤੀ ਸੀ ਉੱਥੇ ਆਸਤਿਕ ਬਣ ਗਿਆ, ਧਰਮੀ ਬਣ ਗਿਆ, ਭਗਤ ਬਣ ਗਿਆ। ਪਰ ਬਣਦਾ ਬਣਦਾ ਬੰਦਾ ਉਦੋਂ ਹੀ ਹੈ ਜਦੋਂ ਚਮਤਕਾਰ ਦੇਖਦਾ, ਨਹੀਂ ਤਾਂ ਤਰਕ ਹੀ ਤਰਕ, ਤਰਕ ਹੀ ਤਰਕ, ਜਾਂ ਗਰੀਬੀ ਦੇ ਵਿੱਚ ਕੰਮ ਕਰਦਾ ਮਰ ਜਾਂਦਾ, ਜਾਂ ਮਾਇਆ ਉਹੋ ਜਿਹੇ ਹੰਕਾਰ ਦੇ ਵਿੱਚ ਮਰ ਜਾਂਦਾ। ਸਮਾਂ ਸਮਾਂ ਆਈ ਲੰਘ ਜਾਂਦਾ, ਫਿਰ ਅਨੇਕਾਂ ਜੂਨੀਆਂ ਦੇ ਵਿੱਚ ਪਿਆ ਰਹਿੰਦਾ, ਇਹ ਭੁੱਲਿਆ ਰਹਿੰਦਾ, ਰਾਜੇ ਦਾ ਪੁੱਤਰ ਹੋ ਕੇ ਵੀ ਭਿਖਾਰੀ ਬਣਿਆ ਰਹਿੰਦਾ। ਪਰ ਜਦੋਂ ਜਾਣ ਲੈਂਦਾ, ਫਿਰ ਹਰ ਹਾਲ ਦੇ ਵਿੱਚ ਖੁਸ਼ ਹੋ ਰਹਿੰਦਾ, ਫਿਰ ਗਰੀਬੀ 'ਚ ਵੀ ਖੁਸ਼ ਰਹਿੰਦਾ, ਅਮੀਰੀ 'ਚ ਵੀ ਖੁਸ਼ ਰਹਿੰਦਾ, ਆਨੰਦ ਦੇ ਵਿੱਚ ਰਹਿੰਦਾ, ਉਹਦਾ ਲੋਕ ਸੁਖੀ ਰਹਿੰਦਾ, ਖੁਸ਼ ਰਹਿੰਦਾ। ਕਈ ਤੁਸੀਂ ਦੇਖਿਓ ਜਿਹੜਾ ਰੱਬ ਦੇ ਪਿਆਰੇ ਭਗਤ ਨੇ, ਕਿਉਂਕਿ ਇੱਕ ਜਿਹੜਾ ਧਨ ਦੌਲਤ ਕਮਾਇਆ, ਕਿਉਂਕਿ ਗੁਰੂ ਐਸਾ ਆਨੰਦ ਦਿੰਦਾ, ਉਹਦੇ ਲੋਕ ਪਰਲੋਕ ਸਵਾਰ ਦਿੰਦਾ। ਸ਼ੁਰੂ ਕਰਿਆ ਸੀ, ਉੱਥੇ ਕੋਈ ਰੱਬ ਦਾ ਪਿਆਰਾ ਮਿਲ ਜਾਵੇ, ਕੋਈ ਘਰ ਦੇ ਵਿੱਚ ਕੋਈ ਪੁੱਤਰ ਇਹੋ ਜਿਹਾ ਪੈਦਾ ਹੋ ਜਾਵੇ ਪ੍ਰਹਲਾਦ ਵਰਗਾ, ਕੋਈ ਘਰ ਦੇ ਵਿੱਚ ਇਸਤਰੀ ਤਾਰਾ ਵਰਗੀ ਆ ਜਾਵੇ, ਇਹ ਜ਼ਰੂਰ ਬੇਨਤੀਆਂ ਕਰਿਆ ਕਰੋ ਤੇ ਪਿਆਰਿਓ, ਕਿਉਂਕਿ ਉਹ ਘਰ ਨੂੰ ਸਵਰਗ ਬਣਾ ਦਿੰਦੇ ਨੇ ਤੇ ਸਾਰਿਆਂ ਨੂੰ ਗੁਰੂ ਵਾਲਾ ਬਣਾ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।